ਔਰ ਉਲਟਾ ਕਹਿ ਰਹੇ ਨੇ ਜੀ ਉਹਨਾਂ ਹੁਕਮਨਾਮਿਆਂ ਦੀ ਉਲੰਘਣਾ ਕਰਕੇ ਕਿ ਅਸੀਂ ਤਾਂ ਆਪਣੀ ਭਰਤੀ ਕਰ ਲਈ ਜੀ, ਇਹ ਤਾਂ ਲੋਕ ਜਾਲੀ ਭਰਤੀ ਕਰਦੇ ਨੇ ਜੀ, ਇਹ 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 fraud ਹੈ ਜੀ। ਦੱਸੋ, ਅਕਾਲ ਤਖਤ ਦੇ ਹੁਕਮਨਾਮੇ fraud ਹੋ ਗਏ? ਇਹਦਾ ਮਤਲਬ ਹੈ ਵੀ ਸਿੱਧਾ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਚੈਲੰਜ। ਅਕਾਲ ਤਖਤ ਦਾ ਹੁਕਮ ਤਾਂ ਹਰ ਸਿੱਖ ਦੇ ਲਈ ਮੰਨਣਾ ਇੱਕ ਇਲਾਹੀ ਹੁਕਮ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਮੰਨਣਾ ਬਣਦਾ। ਪਰ ਥੋੜੇ ਅਰਸੇ ਬਾਅਦ ਮੁੱਕਰ ਗਏ ਜੀ, ਅਸੀਂ ਤਾਂ ਸਿਰਫ ਇਹ ਜਿਹੜਾ ਅਸੀਂ ਵਿਵਾਦ ਖਤਮ ਕਰਨ ਦੀ ਖਾਤਰ ਅਸੀਂ ਮੰਨਿਆ ਨਹੀਂ, ਅਸੀਂ ਕੀਤਾ ਤਾਂ ਹੈ ਹੀ ਨਹੀਂ। ਜੇ ਤੁਸੀਂ ਗੁਰੂ ਦੇ ਨਹੀਂ ਬਣੇ, ਉਹਦੇ ਸਨਮੁਖ ਹੋ ਕੇ ਮੰਨ ਕੇ ਮੁੱਕਰ ਗਏ, ਤੇ ਅਸੀਂ ਤੁਹਾਡਾ, ਤੁਸੀਂ ਬੇਇਤਬਾਰੇ ਲੋਕ ਹੋ, ਅਕਾਲ ਤਖਤ ਨੂੰ ਪਿੱਠ ਵਾਲੇ ਦੇਣ ਵਾਲੇ ਲੋਕ ਹੋ, ਤੇ ਤੁਹਾਨੂੰ ਅਸੀਂ ਪਿੱਠ ਦੇ ਕੇ ਰੱਖਾਂਗੇ, ਤੁਹਾਡੇ ਵੱਲ ਮੂੰਹ ਨਹੀਂ ਕਰਾਂਗੇ। ਸੱਤਾਂ ਵਿੱਚੋਂ ਦੋ ਚਲੇ ਗਏ, ਚਲੋ ਉਹਨਾਂ ਦੀ ਮਰਜ਼ੀ ਹੈ, ਪਰ ਗੁਰੂ ਨੇ ਸਾਨੂੰ ਦ੍ਰਿੜਤਾ ਬਖਸ਼ੀ ਰੱਖੀ ਹੈ, ਚੱਲ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਹਾਂ। ਆਸ ਹੈ ਚੰਡੀਗੜ੍ਹ ਦੇ ਸਬ ਆਫਿਸ ਐਸਜੀਪੀਸੀ ਦੇ, ਉਹ ਦਿਨ ਉਹਨਾਂ ਨੇ ਕਿਹਾ ਸੀ ਵੀ ਮੈਂ ਮੈਨੂੰ ਦੋ ਦਿਨ ਦਾ ਵਕਤ ਦੇ ਦਿਓ, ਮੈਂ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਫਿਰ ਆਪਾਂ ਸੱਤ ਮੈਂਬਰੀ ਕਮੇਟੀ ਜਿਹੜੀ ਮੈਨੂੰ ਉਹਦਾ ਮੁਖੀ ਹੋਣ ਦੀ ਜ਼ਿੰਮੇਵਾਰੀ ਲੱਗੀ ਹੈ, ਆਪਾਂ ਭਰਤੀ ਸ਼ੁਰੂ ਕਰਾਂਗੇ, ਇਹ ਉਹਨਾਂ ਨੇ ਕਿਹਾ ਸੀ।
ਜੀ ਇਹ ਕਿਹਾ ਸੀ ਉਹਨਾਂ ਨੇ। ਠੀਕ ਹੈ।
ਪਰ ਦੇਖਿਆ ਕਿ ਦੋ ਦਿਨਾਂ ਦੇ ਬਾਅਦ ਐਸਜੀਪੀਸੀ ਪ੍ਰਧਾਨਗੀ ਤੋਂ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦੇ ਗਏ।
ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਰਹੇ ਹੋ ਤੁਸੀਂ। ਇਸ ਸਮੇਂ ਸਾਡੇ ਨਾਲ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸੰਤਾ ਸਿੰਘ ਉਮੈਦਪੁਰੀ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਜੀ।
ਤੁਹਾਡਾ, ਤੁਹਾਡੇ ਚੈਨਲ ਵਾਲੇ ਸਾਰੇ ਜਿਵੇਂ ਕਹਿੰਦੇ ਨੇ ਜਿਹਨੇ ਸਤਿਕਾਰਯੋਗ ਪ੍ਰਬੰਧਕ ਕਹਿ ਲਈਏ, ਸਰੋਤੇ ਕਹਿ ਲਈਏ, ਦਰਸ਼ਕ, ਸਾਰਿਆਂ ਦਾ ਧੰਨਵਾਦ।
ਪ੍ਰਬੰਧਕ ਨੇ ਜੀ। ਸਭ ਤੋਂ ਪਹਿਲਾਂ ਜਥੇਦਾਰ ਸਾਹਿਬ, ਇਸ ਗੱਲ ਤੇ ਚਾਨਣਾ ਪਾਇਓ ਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਫੈਸਲਾ ਆਇਆ, ਦੋ ਤਰੀਕ ਨੂੰ ਸੇਵਾਵਾਂ ਲਾਈਆਂ ਗਈਆਂ ਵੱਖ-ਵੱਖ ਵਿਅਕਤੀਆਂ ਦੀਆਂ, ਵੱਖ-ਵੱਖ ਸੰਸਥਾਵਾਂ ਦੀਆਂ। ਵਿਅਕਤੀਆਂ ਨੇ ਤਾਂ ਉਹ ਜਿਹੜੀਆਂ ਸੇਵਾਵਾਂ ਲਾਈਆਂ ਗਈਆਂ ਕੁਝ ਮੰਨ ਲਈਆਂ, ਪਰ ਸੰਸਥਾਵਾਂ ਨੇ ਨਹੀਂ ਮੰਨੀਆਂ, ਜਿਸ ਕਰਕੇ ਅੱਜ ਇਸ ਸਥਿਤੀ ਤੇ ਪਹੁੰਚ ਗਏ ਹੋ ਕਿ ਅਲੱਗ ਤੋਂ ਭਰਤੀ ਮੁਹਿੰਮ ਸ਼ੁਰੂ ਕਰਨ ਦੇ ਲਈ ਕਹਿ ਦਿੱਤਾ ਗਿਆ। ਪਰ ਮੂਹਰਿਓਂ ਕਾਊਂਟਰ ਅਟੈਕ ਇਹ ਆ ਰਿਹਾ ਹੈ ਵੀ ਜਿਹੜੀ ਦੋ ਤਰੀਕ ਨੂੰ ਗੱਲ ਕਹੀ ਗਈ ਸੀ ਵੀ ਤੁਸੀਂ ਆਪਣੇ ਆਪਣੇ ਚੁੱਲ੍ਹੇ ਸਮੇਟੋ, ਇਹਨਾਂ ਨੇ ਤਾਂ ਇੱਕ ਚੁੱਲ੍ਹਾ ਬਰਾਬਰ ਫੇਰ ਲਾ ਲਿਆ। ਕੀ ਕਹੋਗੇ?
ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਸਭ ਕੁਝ ਜਾਣਦੇ ਹੋਏ ਵੀ ਅਣਡਿੱਠ ਕਰਕੇ ਚੱਲ ਰਹੇ ਹਾਂ। ਕਹਿਣ ਨੂੰ ਤਾਂ ਜਿਵੇਂ ਕਹਿੰਦੇ ਨੇ ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਜਿਹੜੇ ਕਹਿੰਦੇ ਨੇ, ਪਰ ਗੁਰਬਾਣੀ ਦਾ ਇੱਕ ਵਚਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨੋਂ ਕਸੁੱਧਾਂ ਕਾਲੀਆਂ, ਬਾਹਰੋਂ ਚਿੱਤ ਬੜੀਆਂ। ਇਹ ਲੋਕ ਉਹ ਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਅਨੁਸਾਰ। ਅਕਾਲ ਤਖਤ ਦਾ ਹੁਕਮ ਤਾਂ ਹਰ ਸਿੱਖ ਦੇ ਲਈ ਮੰਨਣਾ ਇੱਕ ਇਲਾਹੀ ਹੁਕਮ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਮੰਨਣਾ ਬਣਦਾ। ਔਰ ਦੋ ਦਸੰਬਰ ਚੌਵੀ ਸੌ ਚੌਵੀ ਨੂੰ ਜਿੰਨੇ ਵੀ ਆਗੂ ਸਾਹਿਬਾਨਾਂ ਨੇ ਜੋ ਪਿਛਲੇ ਸਮੇਂ ਕੀਤੇ ਗੁਨਾਹ ਨੇ, ਉਹਨਾਂ ਨੇ ਆਪਣੀ ਸਾਰੀ ਝੋਲੀ 'ਚ ਪਵਾਏ ਜੀ ਹਾਂ ਹੋਏ ਨੇ, ਅਸੀਂ ਕੀਤੇ ਨੇ, ਸਾਡੇ ਵੱਲੋਂ ਹੋ ਗਏ, ਔਰ ਉਹਦੇ ਲਈ ਤਨਖਾਹ ਜੋ ਲੱਗੀ ਉਹ ਵੀ ਭੁਗਤ ਲਈ।
ਪਰ ਥੋੜੇ ਅਰਸੇ ਬਾਅਦ ਮੁੱਕਰ ਗਏ ਜੀ, ਅਸੀਂ ਤਾਂ ਸਿਰਫ ਇਹ ਜਿਹੜਾ ਅਸੀਂ ਵਿਵਾਦ ਖਤਮ ਕਰਨ ਦੀ ਖਾਤਰ ਅਸੀਂ ਮੰਨਿਆ ਨਹੀਂ, ਅਸੀਂ ਕੀਤਾ ਤਾਂ ਹੈ ਹੀ ਨਹੀਂ। ਇਹਦਾ ਮਤਲਬ ਹੈ ਵੀ ਸਿੱਧਾ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਚੈਲੰਜ ਹੈ।
ਚੈਲੰਜ ਹੈ।
ਵੀ ਇਹ ਚੈਲੰਜ ਨੂੰ ਜਿਹੜਾ ਚੈਲੰਜ ਕਰਦਾ ਟਕਰਾਅ ਹੁੰਦਾ, ਫਿਰ ਜਿਹੜੇ ਆਮ ਸਿੱਖ ਨੇ, ਸਧਾਰਨ ਸਿੱਖ ਨੇ, ਕਿਸੇ ਜਥੇਬੰਦੀ ਨਾ ਵੀ, ਉਹ ਵੀ ਕਹਿੰਦੇ ਨੇ ਹੁਣ ਤੁਹਾਡਾ ਸਾਥ ਅਸੀਂ ਨਹੀਂ ਦਿਆਂਗੇ। ਜੇ ਤੁਸੀਂ ਗੁਰੂ ਦੇ ਨਹੀਂ ਬਣੇ, ਉਹਦੇ ਸਨਮੁਖ ਹੋ ਕੇ ਮੰਨ ਕੇ ਮੁੱਕਰ ਗਏ, ਤੇ ਅਸੀਂ ਤੁਹਾਡਾ, ਤੁਸੀਂ ਬੇਤਵਾਰੇ ਲੋਕ ਹੋ, ਅਕਾਲ ਤਖਤ ਨੂੰ ਪਿੱਠ ਵਾਲੇ ਦੇਣ ਵਾਲੇ ਲੋਕ ਹੋ, ਤੇ ਤੁਹਾਨੂੰ ਅਸੀਂ ਪਿੱਠ ਦੇ ਕੇ ਰੱਖਾਂਗੇ, ਤੁਹਾਡੇ ਵੱਲ ਮੂੰਹ ਨਹੀਂ ਕਰਾਂਗੇ। ਉਹ ਫੈਸਲਾ ਜਿਹੜੇ ਸੁਹਿਰਦ ਸੀ ਉਹਨਾਂ ਨੇ ਮੰਨਿਆ। ਜਿਹੜਾ ਚੁੱਲ੍ਹੇ ਸਮੇਟਣ ਦੀ ਗੱਲ ਕਰਦੇ ਹਾਂ, ਕਿਉਂਕਿ ਸੁਧਾਰ ਲਹਿਰ ਵੱਲੋਂ ਜੇ ਸੱਜਣਾ ਵੱਲੋਂ ਬੇਨਤੀ ਸੀ, ਸਿੰਘ ਸਾਹਿਬ ਨੂੰ ਅਕਾਲ ਤਖਤ ਦੀ ਬੇਨਤੀ ਕੀਤੀ ਵੀ ਅਕਾਲੀ ਦਲ ਦਾ ਇੱਥੇ ਇੰਨਾ ਗਰਾਫ ਗਿਰ ਜਾਣਾ ਲੋਕਾਂ ਦੀ, ਸਿੱਖਾਂ ਦੀ ਖਾਸ ਤੌਰ ਤੇ ਜਮਾਤ ਦਾ, ਉਹਨਾਂ ਦੀ ਨਜ਼ਰਾਂ ਵਿੱਚ ਗਿਰ ਜਾਣਾ ਵੀ ਇਹਦੇ ਵਿੱਚ ਗਲਤੀਆਂ ਹੋਈਆਂ ਨੇ।
ਜੀ,
ਆਏ ਸਾਡੇ ਸਮੇਂ 'ਚ ਅਸੀਂ ਸਮਝਦੇ ਹਾਂ ਜੇ ਅਸੀਂ ਗੁਨਾਹਗਾਰ ਹਾਂ, ਜਿਹੜੇ ਵੀ ਗੁਨਾਹਗਾਰ ਆ ਉਹਨਾਂ ਨੂੰ ਤਲਬ ਕਰਕੇ ਉਹਨਾਂ ਨੂੰ ਤਨਖਾਹਾਂ ਸਜ਼ਾਵਾਂ ਲਾਈਆਂ ਜਾਣ। ਉਹ ਹੋਇਆ ਵੀ ਉਸੇ ਤਰ੍ਹਾਂ, ਪਰ ਜਿਨ੍ਹਾਂ ਨੇ ਸੁਹਿਰਦਤਾ ਨਾਲ ਮੰਨੇ ਉਹ ਪ੍ਰਵਾਨ ਚੜ੍ਹ ਗਏ ਕੌਮ ਨੂੰ, ਪੰਥ ਨੂੰ। ਪੰਜਾਬ ਦੇ ਲੋਕ ਉਹਨਾਂ ਨੂੰ ਸ਼ਾਬਾਸ਼ ਦਿੰਦੇ ਨੇ। ਪਰ ਜਿਹੜੇ ਅਜੇ ਵੀ ਪਿੱਠ ਤੇ ਖੜੇ ਨੇ ਔਰ ਉਲਟਾ ਕਹਿ ਰਹੇ ਨੇ ਜੀ ਉਹਨਾਂ ਹੁਕਮਨਾਮਿਆਂ ਦੀ ਉਲੰਘਣਾ ਕਰਕੇ ਕਿ ਅਸੀਂ ਤਾਂ ਆਪਣੀ ਭਰਤੀ ਕਰ ਲਈ ਜੀ, ਇਹ ਤਾਂ ਲੋਕ ਜਾਲੀ ਭਰਤੀ ਕਰਦੇ ਨੇ ਜੀ, ਇਹ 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 ਫਰਾਡ ਹੈ ਜੀ।
ਜੀ ਜੀ।
ਦੱਸੋ ਅਕਾਲ ਤਖਤ ਦੇ ਹੁਕਮਨਾਮੇ ਫਰਾਡ ਹੋ ਗਏ? ਅਸੀਂ ਅਕਾਲ ਤਖਤ ਦੇ ਹੁਕਮਾਂ ਦੀ ਇਨ ਬਿਨ ਪਾਲਣਾ ਕਰਨ ਤੇ ਲੱਗੇ ਹਾਂ। ਸੱਤਾਂ ਵਿੱਚੋਂ ਦੋ ਚਲੇ ਗਏ, ਚਲੋ ਉਹਨਾਂ ਦੀ ਮਰਜ਼ੀ ਹੈ, ਪਰ ਗੁਰੂ ਨੇ ਸਾਨੂੰ ਦ੍ਰਿੜਤਾ ਬਖਸ਼ੀ ਰੱਖੀ ਹੈ। ਚੱਲ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੇ ਹਾਂ। ਆਸ ਹੈ ਜਿੰਨਾ ਹੁੰਗਾਰਾ, ਜਿੰਨਾ ਹੁਲਾਰਾ ਆਮ ਲੋਕ ਸੱਤਾਂ 'ਚ ਪਿੰਡਾਂ 'ਚ ਬੈਠਣ ਵਾਲੇ, ਗਲੀ ਮੁਹੱਲਿਆਂ 'ਚ ਬੀਬੀਆਂ ਗੱਲਾਂ ਕਰਨ ਵਾਲੀਆਂ, ਇੱਥੋਂ ਤੱਕ ਕਹਿ ਲਈਏ ਬੁੱਧੀਜੀਵੀ ਲੋਕ, ਪ੍ਰੋਫੈਸਰ, ਪ੍ਰਿੰਸੀਪਲ ਲੋਕ ਔਰ ਵਕੀਲ ਭਰਾ ਸਾਰੇ ਉਹ ਵੀ ਕਹਿੰਦੇ ਨੇ ਵੀ ਹੁਣ ਅਕਾਲੀ ਦਲ ਮਜ਼ਬੂਤੀ ਵੱਲ ਵਧੂਗਾ, ਕਿਉਂਕਿ ਇਹ ਜਿਹੜਾ ਇਹਦੀ ਜਿਹੜੀ ਬਣਤਰ ਆ, ਇਹਦੀ ਜਿਹੜੀ ਸਿਰਜਣਾ ਉਹ ਮੁੜ ਕੇ ਜੇ ਹੋ ਰਹੀ ਆ, ਉਹ ਮੁੱਢਲੇ ਅਸੂਲਾਂ ਤੇ ਹੋ ਰਹੀ ਹੈ।
ਜੀ, ਤੇ ਇਸ ਗੱਲ ਤੇ ਜ਼ਰੂਰ ਚਾਨਣਾ ਪਾਇਓ, ਜਿੱਦਾਂ ਧਾਮੀ ਸਾਹਿਬ ਅਸਤੀਫਾ ਦੇ ਕੇ ਚਲੇ ਗਏ ਪ੍ਰਧਾਨਗੀ ਤੋਂ ਵੀ, ਕਮੇਟੀ ਵਿੱਚੋਂ ਵੀ, ਉਧਰੋਂ ਦੂਸਰੇ ਪਾਸੇ ਬਡੂੰਗਰ ਸਾਹਿਬ ਵੀ, ਕੀ ਜਥੇ ਦਾ ਇਹਨਾਂ ਦਾ ਪ੍ਰਧਾਨ ਸਾਹਿਬ ਦੀ ਵਾਪਸੀ ਦਾ ਕੋਈ ਰਾਹ ਖੁੱਲਿਆ? ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵਾਪਸੀ ਕੀਤੀ ਹੈ, ਹੁਣ ਉਹ ਉਹਨਾਂ ਨੂੰ ਵਾਪਸ ਲਿਆਉਣ ਦੀ ਕੋਈ ਗੱਲਬਾਤ ਚੱਲ ਰਹੀ ਹੈ, ਜਾਂ ਉਹ ਕਹਿ ਰਹੇ ਨੇ ਕਿ ਮੈਂ ਵਾਪਸ ਕਮੇਟੀ ਦਾ ਮੈਂਬਰ ਬਣ ਜਾਂਦਾ, ਜਾਂ ਕਿਹੋ ਜਿਹਾ ਦਬਾਅ ਕਿਹੋ ਜਿਹਾ?
ਦੇਖੋ, ਮੈਨੂੰ ਨਹੀਂ ਪਤਾ, ਬੜੀ ਹੈਰਾਨੀ ਹੋਈ ਕਿਉਂਕਿ ਸਾਡੀ ਇੱਕ ਮੀਟਿੰਗ ਹੋਈ ਸੀ ਤੇਰਾਂ ਫਰਵਰੀ ਨੂੰ, ਸ਼ਾਇਦ ਮੈਂ ਭੁੱਲਦਾ ਨਾ ਹੋਵਾਂ, ਚੰਡੀਗੜ੍ਹ ਦੇ ਸਬ ਆਫਿਸ ਐਸਜੀਪੀਸੀ ਦੇ।
ਠੀਕ ਹੈ ਜੀ, ਜੀ।
ਉਹ ਦਿਨ ਉਹਨਾਂ ਨੇ ਕਿਹਾ ਸੀ ਵੀ ਮੈਂ ਮੈਨੂੰ ਦੋ ਦਿਨ ਦਾ ਵਕਤ ਦੇ ਦਿਓ, ਮੈਂ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਫਿਰ ਆਪਾਂ ਸੱਤ ਮੈਂਬਰੀ ਕਮੇਟੀ ਜਿਹੜੀ ਮੈਨੂੰ ਉਹਦਾ ਮੁਖੀ ਹੋਣ ਦੀ ਜ਼ਿੰਮੇਵਾਰੀ ਲੱਗੀ ਹੈ, ਆਪਾਂ ਭਰਤੀ ਸ਼ੁਰੂ ਕਰਾਂਗੇ, ਇਹ ਉਹਨਾਂ ਨੇ ਕਿਹਾ ਸੀ।
ਇਹ ਕਿਹਾ ਸੀ ਉਹਨਾਂ ਨੇ। ਠੀਕ ਹੈ।
ਪਰ ਦੇਖਿਆ ਕਿ ਦੋ ਦਿਨਾਂ ਦੇ ਬਾਅਦ ਐਸਜੀਪੀਸੀ ਪ੍ਰਧਾਨਗੀ ਤੋਂ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦੇ ਗਏ।
ਇਹ ਇਹ ਤੁਹਾਨੂੰ ਲੱਗਦਾ ਕਿ ਦਬਾਅ ਦੇ ਅਧੀਨ ਕੀਤਾ ਗਿਆ?
ਇਹ ਇਹ ਦਬਾਅ ਜਾਂ ਉਹਨਾਂ ਦਾ ਇਹ ਕਹਿ ਲਈਏ ਵੀ ਕਿਸੇ ਕਿਸਮ ਦੀ ਕੋਈ ਉਹਨਾਂ ਦੇ ਮਨ 'ਚ ਕੋਈ ਐਸੀ ਗੱਲ ਆਈ। ਔਰ ਇਤਫਾਕਨ ਗੱਲ ਇਹ ਹੈ, ਸੋਲਾਂ ਤਰੀਕ ਆ ਗਈ ਜਾਨੂੰ ਅਸੀਂ ਮੀਟਿੰਗ ਰੱਖਣੀ ਸੀ ਪਟਿਆਲੇ, ਤਾਂ ਉਸ ਦਿਨ ਪਟਿਆਲੇ ਰਹਿਣ ਵਾਲੇ ਜਿਨ੍ਹਾਂ ਕਰਕੇ ਅਸੀਂ ਬਹਾਦਰਗੜ੍ਹ ਮੀਟਿੰਗ ਰੱਖੀ ਸੀ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਬਕਾ ਪ੍ਰਧਾਨ, ਉਹ ਅਸਤੀਫਾ ਦੇ ਗਏ। ਇਹਦਾ ਮਤਲਬ ਸੀ ਵੀ ਤਾਰਪੀਡੋ ਕਰਨ ਵਾਸਤੇ ਦੂਜਾ ਜਿਹੜਾ ਕਾਬਜ ਧੜਾ ਮੈਂ ਅਕਾਲੀ ਦਲ ਦਾ ਕਹਾਂ, ਉਹ ਲੱਗਿਆ ਰਿਹਾ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਫੇਲ ਕਰ ਦਈਏ।
ਠੀਕ ਹੈ ਜੀ।
ਪਰ ਅਸੀਂ ਪੰਜਾਂ ਨੇ ਫਿਰ ਗੁਰੂ ਦੇ ਕਰਕੇ ਅਰਦਾਸ ਬੇਨਤੀ, ਸਾਰੀ ਰਿਪੋਰਟ ਬਣਾ ਕੇ ਹੁਣ ਜਿੰਨੀ ਸਾਡੀ ਕੀਤੀ ਡਿਊਟੀ ਲੱਗੀ ਸੀ, ਹੁਣ ਤੱਕ ਕਾਰਗੁਜ਼ਾਰੀ ਹੋਈ, ਸਿੰਘ ਸਾਹਿਬ ਦੇ ਹਵਾਲੇ ਕੀਤੀ। ਉਹਨਾਂ ਨੇ ਸਾਰਾ ਪੜ੍ਹ ਕੇ ਆਦੇਸ਼ ਦਿੱਤੇ ਵੀ ਕੋਈ ਨਹੀਂ, ਤੁਸੀਂ ਪੰਜ ਜਾਣੇ ਅਗਲੀ ਭਰਤੀ ਸ਼ੁਰੂ ਕਰੋ, ਇਹ ਤੁਹਾਨੂੰ ਹੁਕਮ ਆਦੇਸ਼ ਕੀਤਾ ਜਾਂਦਾ। ਅਸੀਂ ਉਸ ਦਿਨ ਤੇ ਲੱਗੇ ਹਾਂ, ਫਿਰ ਅਰਦਾਸ ਕਰਕੇ ਸ਼ੁਰੂ ਕੀਤਾ। ਅੱਜ ਦੂਸਰਾ ਸਾਡਾ ਪੜਾਅ ਕਹਿ ਲਈਏ, ਸਾਰੇ ਪੰਜਾਬ 'ਚ ਜਾਣਾ ਔਰ ਫਿਰ ਉਹ ਤੋਂ ਬਾਅਦ ਉਨੱਤੀ ਨੂੰ ਜਾਣਾ ਹੁਣ ਸੰਗਰੂਰ, ਇਕੱਤੀ ਨੂੰ ਫਿਰ ਪਟਿਆਲੇ, ਫਿਰ ਚਾਰ ਨੂੰ ਗੁਰਦਾਸਪੁਰ, ਫਿਰ ਛੇ ਨੂੰ ਰੋਪੜ।
ਜੀ,
ਇਸ ਤਰ੍ਹਾਂ ਬਹੁਤ ਸਾਰੇ ਸਾਰੇ ਜਿਹੜੇ ਇਸ ਤੋਂ ਇਲਾਵਾ ਇੰਡੀਵਿਜੂਅਲ ਤੌਰ ਤੇ ਵੀ ਛੋਟੀ ਛੋਟੀਆਂ ਜਥੇਬੰਦੀਆਂ ਵੀ ਜਿਹੜੀਆਂ ਪੰਥਕ ਜਥੇਬੰਦੀਆਂ ਉਹ ਵੀ ਚਾਹੁੰਦੀਆਂ ਨੇ।
ਬਹੁਤ ਚੱਲੋ ਜੀ,
ਸਾਡਾ ਸਾਡਾ ਕੇਵਲ ਕੇਵਲ ਦੂਜੇ ਕੇਵਲ ਜਿਹੜੇ ਅਕਾਲੀ ਇਸ ਪਹਿਲਾਂ ਚੱਲ ਰਹੇ ਸੀ ਉਹਨਾਂ ਦਾ ਨਹੀਂ, ਜਿਹੜੇ ਕਿਸੇ ਕਾਰਨ ਪਾਰਟੀ ਛੱਡ ਕੇ ਚਲੇ ਗਏ, ਕਿਉਂਕਿ ਗੈਰ ਸਿਧਾਂਤਕ ਗੱਲਾਂ ਹੋਣ ਲੱਗ ਗਈਆਂ, ਛੱਡ ਕੇ ਪਰੇ ਹੋ ਗਏ, ਕਿਸੇ ਕਾਰਨ ਦੂਜੀਆਂ ਪਾਰਟੀਆਂ 'ਚ ਵੀ ਚਲੇ ਗਏ ਜਾਂ ਕਿਸੇ ਨੇ ਵੱਖਰਾ ਧੜਾ ਬਣਾ ਲਿਆ। ਉਹ ਸਾਰਿਆਂ ਨੇ ਪਹੁੰਚ ਕੀਤੀ ਆ, ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਆਓ ਇਹ ਸਾਂਝਾ ਪਲੇਟਫਾਰਮ, ਜਿਵੇਂ ਸੌ ਸਾਲ ਬਾਅਦ ਪਹਿਲਾਂ ਸਾਡੇ ਬਜ਼ੁਰਗਾਂ ਨੇ ਬਣਾਈ ਸੀ ਪਾਰਟੀ, ਸਾਰਾ ਪੰਥ ਇਕੱਠਾ ਹੋਇਆ ਸੀ ਅਕਾਲ ਤਖਤ ਤੇ, ਅੱਜ ਉਸੇ ਤਰ੍ਹਾਂ ਆਪਾਂ ਸਾਰਿਆਂ ਨੇ ਸਿਰ ਜੋੜਨੇ ਨੇ।
ਜੀ।
ਹਾਂ,
ਸੋ ਇਹ ਇਹ ਜ਼ਰੂਰ ਦੱਸ ਦਿਓ, ਜਿਸ ਤਰੀਕੇ ਨਾਲ ਤੁਸੀਂ ਉਹਨਾਂ ਤੇ ਤਾਰਪੀਡੋ ਕਰਨ ਦੀ ਗੱਲ ਦੱਸੀ ਹੈ, ਕਿ ਤੁਹਾਡੇ ਤੇ ਵੀ ਕਿਸੇ ਤਰ੍ਹਾਂ ਦਾ ਦਬਾਅ ਬਣਾਇਆ ਗਿਆ, ਕਿਸੇ ਦੇ ਵੱਲੋਂ ਪਹੁੰਚ ਕੀਤੀ ਗਈ ਕਿ ਭਾਈ ਤੁਸੀਂ ਵੀ ਪਿੱਛੇ ਹਟ ਜਾਓ, ਆਪਾਂ ਇਸ ਕਮੇਟੀ ਜਿਹੜੀ ਸੱਤ ਮੈਂਬਰੀ ਸੀ ਹੁਣ ਉਹਨੂੰ ਪੰਜ ਕਰਤਾ, ਫਿਰ ਉਹਨੂੰ ਚਾਰ ਤਿੰਨ ਦੋ ਇੱਕ ਤੱਕ ਕਰਕੇ ਖਤਮ ਕਰ ਦਿੰਦੇ, ਕਿਸੇ ਤਰੀਕੇ ਦੀ ਤੁਹਾਡੇ ਤੱਕ ਪਹੁੰਚ?
ਨਹੀਂ ਦੇਖੋ, ਮੈਂ ਮਾਫ ਕਰਨਾ, ਮੈਨੂੰ ਬਾਕੀ ਦਾ ਤਾਂ ਨਹੀਂ ਪਤਾ, ਪਰ ਮੇਰੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਔਰ ਇਹ ਠੀਕ ਆ ਵੀ ਵੱਖਰੀ ਤਰ੍ਹਾਂ ਦਾ ਕਿ ਇਹਨਾਂ ਦੇ ਦਵਾ ਤਰ੍ਹਾਂ ਤਰ੍ਹਾਂ ਦੇ ਪੈਂਦੇ ਹੁੰਦੇ ਨੇ, ਪਰ ਸੰਗਤ ਜਿਹੜੀ ਇਸ ਗੱਲ ਨੂੰ ਸਾਡੇ ਸਾਨੂੰ ਸ਼ੁਭ ਕਾਮਨਾਵਾਂ ਦਿੰਦੀ ਰਹੀ ਔਰ ਚੜ੍ਹਦੀ ਕਲਾ ਦਾ ਸਾਨੂੰ ਸੰਦੇਸ਼ਾ ਦਿੰਦੀ ਰਹੀ, ਤੇ ਗੁਰੂ ਦੀ ਰਹਿਮਤ ਮੰਨ ਕੇ ਅਸੀਂ ਇਹ ਸੇਵਾ ਲਈ ਤੇ ਉਹ ਸੇਵਾ ਨਿਭਾਉਣ ਵਿੱਚ ਦ੍ਰਿੜਤਾ ਅੱਜ ਵੀ ਹੈ, ਪਹਿਲਾਂ ਵੀ ਸੀ।
ਠੀਕ ਹੈ ਜੀ।
ਇਹ ਠੀਕ ਆ ਵੀ ਪੰਜੇ ਭਾਵੇਂ ਦਬਾਅ ਪਿਆ ਜਾਂ ਨਾ ਪਿਆ, ਪਰ ਗੁਰੂ ਦੀ ਕਿਰਪਾ ਨਾਲ ਦ੍ਰਿੜਤਾ ਨਾਲ ਅੱਜ ਖੜੇ ਨੇ।
ਜੀ
ਇੱਕ ਸੁਰ ਹੈ, ਏਕਤਾ ਸਾਡੇ 'ਚ, ਸਾਡੀ ਸਾਂਝੀ ਸੋਚ ਆ, ਸਾਂਝਾ ਸਾਂਝਾ ਪ੍ਰੋਗਰਾਮ।
ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।
Thank Khalsa.